ਸਹਿਯੋਗੀ ਸਾਡੇ ਵੀਰ ਇਹ ਟੂਰਨਾਮੈਂਟ ਦੇ ਲਈ ਸਹਿਯੋਗ ਕਰ ਰਹੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਜਿਹੜੇ ਖਿਡਾਰੀਆਂ ਦੇ ਲਈ ਤੁਸੀਂ ਅਨਾਉਂਸ ਕਰਵਾ ਰਹੇ ਹੋ, ਨਾਲ ਹੁੰਦੇ ਦੇਈ ਜਾਇਓ ਸਾਰੇ, ਬਹੁਤ ਬਹੁਤ ਧੰਨਵਾਦ ਹੋਵੇਗਾ। ਮੈਚ ਸਿਰੇ ਦਾ ਮੇਰੇ ਵੀਰੋ, ਐਨ ਕਹਿੰਦੇ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਪਹਿਲੀ ਰੇਡ ਕਿਸੇ ਖਿਡਾਰੀ ਦੇ ਹਿੱਸੇ ਦੇ ਵਿੱਚ ਆਵੇਗੀ। ਇੱਕ ਪਾਸੇ ਮੀਣੇ ਦੀ ਟੀਮ ਹੈ, ਉਹ ਜਿਹੜੀ ਇੱਧਰ ਸਟੇਜ ਵਾਲੇ ਪਾਸੇ ਹੈ, ਤੇ ਜਿਹੜੀ ਮਿੰਗਣ ਦੀ ਟੀਮ ਹੈ, ਕਾਲੇ ਦੀ ਟੀਮ ਹੈ, ਦੀਦਾਰ ਦੀ ਟੀਮ ਹੈ, ਉਹ ਪਿੰਡ ਵਾਲੇ ਪਾਸੇ ਹੈ। ਤੇ ਐਨ ਕਹਿੰਦੇ ਸਿਰੇ ਦਾ ਮੈਚ ਖੇਡ ਮੈਦਾਨ ਦੇ ਵਿੱਚ ਜਿਹੜਾ ਸ਼ੁਰੂ ਹੋਣ ਜਾ ਰਿਹਾ ਮੇਰੇ ਵੀਰੋ। ਐਨ ਕਹਿੰਦੇ ਟਾਪ ਦੇ ਖਿਡਾਰੀ ਖੇਡ ਮੈਦਾਨ ਦੇ ਵਿੱਚ ਪੁੱਜ ਗਏ ਹੈ।
ਭਾਦੜੇ ਵਾਲੇ ਡਾਕਟਰ ਪ੍ਰੇਮ ਹੋਣਾਂ ਵੱਲੋਂ ਪ੍ਰੋਟੀਨ ਦੇ ਨਾਲ ਮਿੰਗਣ ਦਾ ਸਨਮਾਨ ਹੋਣਾ ਹੈ। ਬਲਜੀਤ ਸਿੰਘ ਜੀ ਸੈਕਟਰੀ ਖੜਿਆਲ ਪਿੰਡ ਵਾਲੇ ਆਪਣੇ ਸਮੇਂ ਦੇ ਮਹਾਨ ਕਬੱਡੀ ਖਿਡਾਰੀ ਪੁੱਜੇ ਹੋਏ ਹੈ ਔਰ ਜਿਨ੍ਹਾਂ ਦੇ ਇਸ ਨਗਰ ਦੇ ਵਿੱਚ ਨਾਨਕੇ ਵੀ ਨੇ ਔਰ ਜਿਨ੍ਹਾਂ ਨੇ ਆਪ ਆਪਣੇ ਸਮੇਂ ਦੇ ਵਿੱਚ ਵਧੀਆ ਕਬੱਡੀ ਖੇਡੀ ਹੈ। ਬਲਜੀਤ ਸਿੰਘ ਜੀ ਸੈਕਟਰੀ ਸੁਰਿੰਦਰ ਜਖੇਪਲ ਹੋਣਾਂ ਦੇ ਨਾਲ ਖੇਡੇ ਨੇ, ਫੌਜੀ ਰੌਂਤੇ ਹੋਣਾਂ ਦੇ ਨਾਲ ਖੇਡੇ ਨੇ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਜਖੇਪਲ ਵਰਸਜ ਜਖੇਪਲ।
ਰਿੰਕੂ ਯੂਕੇ, ਭਿੰਦਾ।
ਸਮੇਂ ਦੀਆਂ ਗੱਲਾਂ ਨੇ।
ਭਿੰਦਾ USA, Rinku USA ਤੇ ਨਾਲ ਵੱਡੇ ਭਾਈ ਲਾਲੀ ਹੋਣੀਂ। ਇਹ ਜਿਹੜੇ ਟੀਮ ਇੱਧਰ ਮੀਣੇ ਵਾਲੀ ਟੀਮ ਜਿਹੜੀ ਸਪਾਂਸਰ ਕਰ ਰਹੇ ਹੈ ਤੇ ਜਿਹੜੀ ਦੂਜੀ ਟੀਮ ਹੈ ਉਹ ਦੀਦਾਰ ਆਸਟ੍ਰੇਲੀਆ, ਭਿੰਦਾ USA ਤੇ ਰਾਜੀ ਆਸਟ੍ਰੇਲੀਆ ਵੱਲੋਂ ਸਪਾਂਸਰ ਹੈ ਮੇਰੇ ਵੀਰੋ।
ਲਓ ਫਿਰ ਜਖੇਪਲ ਵਾਲਿਓ, ਮਾਰੋ ਜ਼ੋਰਦਾਰ ਤਾੜੀਆਂ। ਹਰਮਨ ਬੁਲਟ ਆ ਗਿਆ ਹੈ ਕਬੱਡੀ ਪਾਉਣ ਦੇ ਲਈ। ਇੱਕ ਪਾਸੇ ਮਿੰਗਣ ਹੈ ਔਰ ਦੂਜੇ ਪਾਸੇ ਕਹਿੰਦੇ ਕਟਿਆਣੇ ਵਾਲਾ ਪ੍ਰਤਾਪ ਮੇਰੇ ਮਿੱਤਰੋ। ਆਓ ਲੱਗਿਆ ਪਿਆ ਜ਼ੋਰ, ਇੱਕ ਪਾਸੇ ਦੁਨੀਆ ਦਾ ਧਨੰਤਰ ਹਰਮਨ ਬੁਲਟ ਤੇ ਮਿੰਗਣ, ਹਰਮਨ ਬੁਲਟ ਤੇ।
ਆਓ ਨੰਬਰ ਕਹਿੰਦੇ ਬੁਲਟ ਦਾ ਹੈ। ਬਾਪੂ ਤਰਸੇਮ ਸਿੰਘ ਭੰਡਾਲ ਦਾ ਪੋਤਾ ਪਹਿਲਾ ਨੰਬਰ ਜੋੜ ਗਿਆ ਮੇਰੇ ਵੀਰੋ। ਆਓ ਰੇਡ ਪਾਉਣ ਦੇ ਲਈ ਕਹਿੰਦੇ ਰਵੀ ਆ ਗਿਆ ਕੈਲਰਮ ਦੀ ਧਰਤੀ ਦਾ। ਆਓ ਕਹਿੰਦੇ ਪਹਾੜ ਵਰਗਾ ਜੁੱਸਾ ਹੈ, ਰੇਡ ਪਾ ਦਿੱਤੀ ਹੈ। ਚਾਰ ਖੜੇ ਹੈ, ਇੱਕ ਪਾਸੇ ਮੀਣਾ ਜਖੇਪਲ ਵਾਲਾ, ਦੂਜੇ ਪਾਸੇ ਚਿਰਾਗਦੀਨ ਮਈਆਂਵਾਲ ਦੀ ਧਰਤੀ ਦਾ ਮੇਰੇ ਵੀਰੋ। ਕੌਣ ਕਰੂ ਮੁਕਾਬਲਾ, ਇੰਤਜ਼ਾਰ ਹੈ ਕਹਿੰਦੇ ਆ ਪੈਂਦੀ ਹੋਈ ਕਬੱਡੀ ਦਾ ਗੈਰੀ ਹੋਣੀਂ, ਪਰ ਵੇਖਣਾ ਵੀ ਇਧਰਲੇ ਪਾਸੇ ਗੱਲ
ਰਵੀ, ਇੱਕ ਮਿੰਟ ਟਾਈਮ ਆਊਟ ਲਿਓ ਜੀ ਪਲੀਜ਼, ਟਾਈਮ ਆਊਟ ਲਿਓ ਪਲੀਜ਼। ਗੁਰਦਾਸ, ਇੱਕ ਮਿੰਟ ਰੇਡ ਨਾ ਪਾਈਂ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਵੀ ਸੱਜਣ ਹੈ, ਮੇਰਾ ਭਰਾ ਬਣ ਕੇ ਗਰਾਊਂਡ ਤੋਂ ਪਿੱਛੇ ਪਿੱਛੇ ਨੂੰ ਚਲੇ ਜਾਓ। ਵੀਰ ਜੀ, ਰਿਕੁਐਸਟ ਹੈ, ਮੇਰਾ ਵੀਰ ਬਣ ਕੇ ਪਿੱਛੇ ਨੂੰ ਚਲੇ ਜਾਓ। ਯਾਰ, ਤੁਸੀਂ ਇੱਥੇ ਖੜ੍ਹ ਜਾਂਦੇ ਹੋ, ਉਹਨਾਂ ਨੂੰ ਕੁਝ ਦਿਖਦਾ ਨਹੀਂ। ਜਾਲ ਤੇ ਖੜ੍ਹ ਕੇ ਵੇਖਿਆ ਕਰੋ, ਜਦੋਂ ਅਗਲਾ ਪਿੱਛੋਂ ਧੱਕਾ ਮਾਰਦਾ ਨਾ ਤੇ ਮੂਹਰੇ ਨੱਕ ਵੱਜਦਾ ਜਾਲ ਨਾਲ। ਇਹ ਕਬੱਡੀ ਲਈ ਖੜ੍ਹੇ ਨੇ, ਇਹਨਾਂ ਨੂੰ ਕਬੱਡੀ ਸਹੀ ਦਿਸਣੀ ਚਾਹੀਦੀ ਹੈ।
ਸਾਡੇ ਖੁਸ਼ਦੀਪ ਸਿੰਘ ਦੇ ਛੋਟੇ ਬ੍ਰਦਰ ਨੇ ਗੈਰੀ ਜਰਮਨ, ਉਹਨਾਂ ਵੱਲੋਂ ਮੀਣੇ ਦਾ ਜੱਫਾ 5-500 ਦਾ ਹੋਣਾ ਮੇਰੇ ਵੀਰੋ। ਮੀਣੇ ਜਖੇਪਲ ਦਾ ਜੱਫਾ 5-500 ਦਾ ਹੋਵੇਗਾ।
ਬਹੁਤ ਸਿਰੇ ਦਾ ਮੈਚ, ਬਹੁਤ ਸਿਰੇ ਦਾ ਮੈਚ। ਥੋੜੀ ਨੋਕ ਝੋਕ ਹੈ, ਵਿੱਚ ਥਿੰਦ ਪ੍ਰਧਾਨ ਖੜੇ, ਨਾਲੇ ਮੈਂਬਰ ਅਤੇ ਕਮੇਟੀ। ਰੌਲਾ ਪੈ ਜਾਵੇ ਸਾਰੇ ਕਰਨ ਫੈਸਲਾ ਛੇਤੀ, ਜੇ ਰੌਲਾ ਪੈ ਜਾਵੇ ਸਾਰੇ ਕਰਨ ਫੈਸਲਾ ਛੇਤੀ। ਆ ਹੋਲਡ ਬੂੰਦੀ ਮੂਨ ਕਾਲਿਆ ਸਾਡੀ ਕਬੱਡੀ ਨੂੰ ਇਹ ਹੋਲਡ ਵਾਲੇ ਨੰਬਰ ਵੀ ਖਾ ਰਹੇ ਨੇ। ਮੈਂ ਤੁਹਾਨੂੰ ਦੱਸਤੀ ਗੱਲ, ਇਹ ਨਵਾਂ ਹੀ ਕੰਮ ਚੱਲ ਪਿਆ ਪੰਮੇ ਸੁਹਾਣੇ ਵਾਲੇ ਦੇ ਕਹਿਣ ਵਾਂਗੂ ਵੀ ਟੈਲੀਵਿਜ਼ਨ ਜਿਹਾ ਬਣ ਜਾਂਦਾ ਹੈ। ਸੁਰਿੰਦਰਾ, ਪਹਿਲਾਂ ਰੈਫਰੀ ਨੇ ਗਲਤ ਵੀ ਦੇ ਦੇਣਾ ਤੇ ਬੰਦਾ ਨੀਵੀਂ ਪਾ ਕੇ ਤੁਰਿਆ ਆਉਂਦਾ ਸੀਗਾ ਵੀ ਕੋਈ ਗੱਲ ਨਹੀਂ ਯਾਰ, ਹੋ ਗਿਆ ਤੇ ਹੋ ਗਿਆ, ਪਰ ਹੁਣ ਪੇਸ਼ੈਂਸ ਘਟ ਗਈ ਹੈ। ਹੁਣ ਜਿਵੇਂ ਕਹਿੰਦੇ ਹੁੰਦੇ ਵੀ ਸਹਿਣਸ਼ੀਲਤਾ ਘਟ ਗਈ ਹੈ। ਆਓ ਗੁਰਦਾਸ ਬਾਕੀਪੁਰ ਪਿੰਡ ਹੈ ਮੇਰੇ ਮਿੱਤਰੋ, ਆਹ ਨੌਜਵਾਨ ਦਾ ਮਾਣੋ ਚਾਲ ਦੇ ਲਾਗੇ, ਜ਼ਿਲ੍ਹਾ ਤਰਨਤਾਰਨ ਦੇ ਵਿੱਚ। ਇਹ ਯੂਰਪ ਦੇ ਖੇਡ ਮੈਦਾਨਾਂ ਦਾ 6ਵੇਂ ਨੰਬਰ ਦਾ ਰੇਡਰ ਰਿਹਾ। ਆਜ਼ਾਦ ਸ਼ੇਰੇ ਪੰਜਾਬ ਆਜ਼ਾਦ ਕਬੱਡੀ ਕਲੱਬ ਵੱਲੋਂ ਖੇਡਦਾ ਹੈ। ਆਓ ਅਗਲੀ ਕਬੱਡੀ ਸ਼ਹਿਜ਼ਾਦ ਅਲੀ, ਇਹ ਕਬੱਡੀ ਦਾ ਸ਼ਹਿਜ਼ਾਦਾ, ਇਹ ਫਕੀਰ ਹੁਸੈਨ ਦਾ ਪੁੱਤਰ, ਆਓ ਪਾਉਂਦਾ ਰੇਡ। ਹੁਣ ਚਾਰਾਂ ਜਾਫਿਆਂ ਦੇ ਵਿੱਚੋਂ ਕੌਣ? ਇੱਕ ਪਾਸੇ ਮੇਰੇ ਮਿੱਤਰੋ ਮੀਣਾ ਔਰ ਦੂਜੇ ਪਾਸੇ ਚਿਰਾਗਦੀਨ, ਲੱਗੂ ਜੋਰ।
ਏ ਬੱਲੇ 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 ਬੱਲੇ, ਚਿਰਾਗਦੀਨ ਤੇ ਸ਼ਾਜੀ ਸ਼ਕਰਪੁਰੀਆ। ਆਹ ਨੰਬਰ ਲੈ ਗਿਆ, ਜਿਹੜਾ ਨੰਬਰ ਹੋਲਡ ਵਾਲਾ ਸੀ।
ਉਹ ਜਾਫੀ ਦੇ ਹਿੱਸੇ ਹੈ, ਉਹ ਜਾਫੀ ਦੇ ਹਿੱਸੇ ਹੈ।
ਤੇ ਉਧਰ ਸਾਡੇ ਬੱਬੂ ਬਾਈ ਹੈਰੀ ਵੱਲੋਂ ਤੇ ਗੋਪੀ ਵੱਲੋਂ ਕਾਲੇ ਫੌਜੀ ਦਾ ਹਰ ਜੱਫਾ 15-1500 ਦਾ ਹੈ। ਬੁਲਟ ਆ ਗਿਆ ਦੇ ਦਿਲਾਂ ਦੇ ਕਬੱਡੀ ਕੱਪ ਦਾ, ਕਹਿੰਦੇ ਥਾਰ ਗੱਡੀ ਦਾ ਜੇਤੂ ਹੈ ਮੇਰੇ ਵੀਰੋ। ਆਓ ਸਾਹਮਣੇ ਕਹਿੰਦੇ ਤਰਸੇਮ ਸਿੰਘ ਭੰਡਾਲ ਦਾ ਪੋਤਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਸਟਾਪਰਾਂ ਦੇ ਵਿੱਚੋਂ ਆਓ ਸਾਹਮਣੇ ਮੁਕਾਬਲਾ ਹੋਇਆ ਹੈ ਤੇ ਬੁਲਟ ਕਹਿੰਦੇ ਖੀਰਾ ਵਾਲੀਆ ਨੰਬਰ ਲੈ ਕੇ ਆਪਣੀ ਟੀਮ ਦੇ ਲਈ ਜੋੜਦਾ ਆਇਆ।
ਰਵੀ ਕੈਲਰਮ ਆ ਗਿਆ ਹੈ। ਪਿਛਲੇ ਸਾਲ ਰਾਇਲ ਦੀ ਟੀਮ ਵੱਲੋਂ ਖੇਡਿਆ ਯੂਰਪ ਦੇ ਖੇਡ ਮੈਦਾਨਾਂ ਅੰਦਰ। ਰਿੰਕੂ ਸਮਰੇ ਨੇ, ਅਮਰ ਰਹੇਜੇ ਨੇ, ਸਾਰੇ ਰਾਇਲ ਵਾਲਿਆਂ ਨੇ ਵੱਡਾ ਮਾਣ ਕੀਤਾ। ਇੱਕ ਪਾਸੇ ਕਹਿੰਦੇ ਮੀਨਾ ਜਖੇਪਲੀਆ ਔਰ ਦੂਜੇ ਪਾਸੇ ਰਵੀ ਕੈਲਰਮ ਨੂੰ ਵੱਡੀ ਗੱਡੀ ਨਾਲ ਸਨਮਾਨ ਦੇਣਾ ਹੈ ਇੰਟਰਨੈਸ਼ਨਲ ਤੇ ਐਬਸਫੋਰਡ ਦੀ ਖੇਡ ਕਲੱਬ ਵੱਲੋਂ। ਦਵਿੰਦਰ ਦਾ ਹਰ ਇੱਕ ਜੱਫਾ 2100 ਦਾ, ਗੈਰੀ ਆਸਟ੍ਰੇਲੀਆ ਤੇ ਘੋੜੇ ਆਸਟ੍ਰੇਲੀਆ ਵੱਲੋਂ ਮੇਰੇ ਮਿੱਤਰੋ ਇਹ ਮਾਨ ਸਨਮਾਨ ਬਖਸ਼ੇ ਜਾਣਗੇ। ਆਓ ਆ ਦੇਖ ਕੌਣ ਹੈ, ਇਹ ਸੋਨੀ ਹੈ, ਜਿਸ ਨੌਜਵਾਨ ਨੇ ਲਾ ਤਕੜਾ ਜੱਫਾ। ਕਾਲਾ, ਕਾਲਾ ਤੇ ਸੋਨੀ ਇੱਕੋ ਜਿਹੀਆਂ ਸ਼ਕਲਾਂ ਵਾਲੇ ਐ।
ਇੱਕੋ
ਆ ਕਾਲਾ ਤਕੜਾ ਜੱਫਾ ਲਾ ਗਿਆ ਆਪਣੀ ਟੀਮ ਦੇ ਲਈ।
ਉਧਰ ਲੱਖੇ ਜਵੰਦੇ ਵੱਲੋਂ ਵੀ ਕਾਲੇ ਦੇ ਲਈ 500 ਰੁਪਏ ਦੇ ਮਾਣ ਹੋਣਗੇ।
ਦੀਦਾਰ ਆਸਟ੍ਰੇਲੀਆ ਤੇ ਇਧਰ ਗੋਵਿੰਦਾ ਸਾਡਾ ਵੀਰ ਕਹਿੰਦਾ ਵੀ 1100 ਦਾ ਜੱਫਾ ਮੇਰੇ ਵੀਰੋ ਆਹ ਮੁੰਡੇ ਦਾ ਹੈ। ਤਾਂ ਉਹ ਸਾਹਮਣੇ ਕਬੱਡੀ ਪੈ ਗਈ ਹੈ।
ਜੈਲਦਾਰ ਜੀ, ਕਾਲੇ ਦੇ ਲਈ 500 ਸੁਰਿੰਦਰ ਜਖੇਪਲ ਵੱਲੋਂ ਆਇਆ ਹੈ ਤੇ ਨਾਲ ਬਾਈ ਨੇ ਆਖਿਆ ਵੀ ਦੋਨੋਂ ਪਾਸਿਓਂ ਜਿੰਨੇ ਜੱਫੇ ਲੱਗਣਗੇ ਮੇਰੇ ਵੱਲੋਂ 5-500 ਕਰ ਦਿਓ। ਵਿਸ਼ੇਸ਼ ਤੌਰ ਤੇ ਧੰਨਵਾਦ ਰਾਜਵੀਰ ਲਾਲੂ ਯੂਕੇ, ਰਿੰਕੂ ਯੂਕੇ, ਹਿੰਦਰ ਘੋੜਾ, ਜੈਂਕੀ ਮੰਦਰ, ਰਾਮੂ ਫੌਜੀ ਵੱਲੋਂ ਅਗਲੇ ਸਾਲ ਕਹਿੰਦੇ ਮੀਣੇ ਦਾ ਬੁਲਟ ਨਾਲ ਸਨਮਾਨ ਕੀਤਾ ਜਾਊਗਾ। ਹੁਣ ਸਾਰੇ ਬੈਠੇ, ਹੁਣ ਤੂੰ ਵੀ ਸਵਾਦ ਲਈ ਜਾਣਾ।
ਇਧਰ ਭਿੰਦਾ USA ਭਿੰਦਾ USA ਕਹਿੰਦਾ ਵੀ ਮੀਣੇ ਦੀ ਟੀਮ ਦਾ ਜਿਹੜਾ ਮਰਜ਼ੀ ਜਾਫੀ ਜੱਫਾ ਲਾ ਦੇ, 11-1100 ਦਿੱਤਾ ਜਾਣਾ ਹੈ।
ਖੜਾ ਕਿਹੜਾ ਮੈਨੂੰ ਐ ਦੱਸ ਦੇ। ਐਵੇਂ ਆ ਕੇ ਦੱਸ।
ਤੇ ਦੀਦਾਰ ਆਸਟ੍ਰੇਲੀਆ ਕਹਿੰਦਾ ਵੀ ਮਿੰਗਣ ਦਾ ਖਿਡਾਰੀ ਕਿਹੜਾ ਮਰਜ਼ੀ ਜਾਫੀ ਜੱਫਾ ਲਾ ਦੇ, ਉਹਦੀ ਟੀਮ ਦਾ ਉਹਨੂੰ ਵੀ 11-1100 ਦਿੱਤਾ ਜਾਵੇਗਾ। ਬੁਲਟ ਆ ਗਿਆ, ਖੀਰਾਵਾਲ ਦੀ ਧਰਤੀ ਹੈ, ਕਬੱਡੀ ਪਾ ਦਿੱਤੀ ਹੈ। ਚਾਰ ਸਟਾਪਰ ਨੇ ਕਹਿੰਦੇ, ਚਾਰੇ ਸਿਰੇ ਦੇ। ਆਹ ਕੜਿਆਣੇ ਦੀ ਧਰਤੀ ਦਾ ਪ੍ਰਤਾਪ, ਕਦੇ ਫੋਰਡ ਜਿੱਤਦਾ ਹੈ, ਕਦੇ ਬੁਲਟ ਜਿੱਤਦਾ ਹੈ ਮੇਰੇ ਵੀਰੋ। ਆਓ ਨੰਬਰ ਲੈ ਕੇ ਵਾਪਸ ਆਪਣੀ ਟੀਮ ਦੇ ਲਈ।
ਸ਼ਹਿਜ਼ਾਦ ਅਲੀ ਆ ਗਿਆ ਹੈ। ਸ਼ਾਜੀ ਖੇਡ ਮੈਦਾਨ ਅੰਦਰ। ਜੀਰਕਪੁਰੀਆ ਗੁਰਦੀਪ ਜਿੱਥੇ ਵੀ ਆਵਾਜ਼ ਨੂੰ ਸੁਣਦਾ ਹੋਵੇ, ਜਲਦੀ ਦੇ ਨਾਲ ਹੀ ਖੇਡ ਮੈਦਾਨ ਦੇ ਵਿੱਚ ਪੁੱਜ ਜਾਵੇ। ਧੂਰੀ ਤੇ ਮੀਰਪੁਰ ਦਾ ਮੈਚ ਇਸ ਤੋਂ ਬਾਅਦ ਖੇਡਿਆ ਜਾਣਾ ਹੈ। ਰੱਤਾ ਥੇ ਨੇ ਕੋਟ ਕਰੋੜ ਨਾਲ ਖੇਡਣਾ ਹੈ, ਸਤੌਜ ਨੇ ਸ਼ਮਸ਼ਪੁਰ ਨਾਲ ਖੇਡਣਾ ਹੈ। ਆਓ ਸ਼ਾਜੀ, ਦੁਨੀਆ ਦੀ ਕਰੀਮ ਇਸ ਵੇਲੇ ਜਖੇਪਲ ਦੇ ਵਿੱਚ ਖੇਡ ਰਹੀ। ਇੱਕ ਪਾਸੇ ਮੀਣਾ ਔਰ ਦੂਜੇ ਪਾਸੇ ਸ਼ਾਜੀ। ਸ਼ਹਿਜ਼ਾਦ ਸ਼ਾਜੀ, ਜੱਸੀ ਸ਼ੇਰਗਿੱਲ ਮਾਣ ਕਰਦਾ ਹੈ ਇਸ ਨੌਜਵਾਨ ਦੀ ਖੇਡ ਤੇ। ਆਓ ਗੁਰਦਾਸ ਬਾਕੀਪੁਰੀਆ ਅਗਲੀ ਕਬੱਡੀ ਪਾ ਰਿਹਾ ਹੈ।
ਹਾਂ, ਬਾਕੀਪੁਰੀਆ ਗੁਰਦਾਸ ਆ ਗਿਆ ਕਹਿੰਦੇ, ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਸਟਾਪਰਾਂ ਦੇ ਵਿੱਚੋਂ ਵੇਖਣਾ ਵੀ। ਆਓ ਜਖੇਪਲ ਵਾਲੇ ਕਾਲੇ ਦੀ ਹਿੱਕ ਤੇ ਟੱਚ ਲੱਗਿਆ ਹੈ। ਨੰਬਰ ਰੇਡਰ ਦੇ ਲਈ ਜਾ ਜੁੜਿਆ ਹੈ। 1100 ਰੁਪਇਆ ਦੀਦਾਰ ਆਸਟ੍ਰੇਲੀਆ ਵੱਲੋਂ ਆਹ ਰੇਡ ਦੇ ਉੱਤੇ ਹੈ। ਐਨ ਕਹਿੰਦੇ ਭਿੰਦਾ USA ਵਾਲਾ ਤੇ ਰਾਜੀ ਆਸਟ੍ਰੇਲੀਆ ਕਹਿੰਦੇ ਵੀ ਆਹ ਕਹਿੰਦੇ ਰਵੀ ਕੈਲਰ ਵਾਲੇ ਦੀ ਰੇਡ ਦੇ ਉੱਤੇ 1100 ਹੋਵੇਗਾ। ਆਹ ਕਬੱਡੀ ਪੈ ਗਈ ਹੈ, ਚਾਰ ਸਟਾਪਰ ਨੇ, ਚਾਰੇ ਤਿਆਰ ਨੇ। ਚਿਰਾਗਦੀਨ ਮਈਆਂਵਾਲ ਦੀ ਧਰਤੀ ਦਾ ਤਿੰਨ ਰੇਡਾਂ ਦੇ ਉੱਤੇ 1100 ਹੈ। ਸਾਡੇ ਵੀਰ ਕਹਿੰਦੇ ਤਿੰਨ ਕਬੱਡੀਆਂ ਤੇ 1100 ਹੋਵੇਗਾ। ਆਹ ਪੈਂਦੀ ਕਬੱਡੀ, ਇੱਕ ਪਾਸੇ ਮੀਣਾ, ਦੂਜੇ ਪਾਸੇ ਚਿਰਾਗਦੀਨ ਮਈਆਂ ਵਾਲੀਆ ਕੋਸ਼ਿਸ਼ ਕਰਦਾ, ਪਰ ਨੰਬਰ ਰੇਡਰ ਦੇ ਲਈ ਜਾ ਜੁੜਿਆ। ਰਵੀ ਕੈਲਰ ਵਾਲਾ ਨੰਬਰ ਜੋੜ ਗਿਆ। ਬੁਲਟ ਆ ਗਿਆ। ਰੁਪਿੰਦਰ ਜੀ, ਚੱਕੋ ਮਾਈਕ ਤੇ ਕਰੋ ਗੱਲ।
2100 ਜਿਹੜਾ ਸ਼ਾਜੀ ਦਾ ਲੱਗਿਆ ਹੋਇਆ ਸੀਗਾ ਬਬਲੀ ਰੰਧਾਵਾ ਜੀ ਵੱਲੋਂ, ਉਹ ਸਾਡੇ ਵੀਰ ਜ਼ਰੂਰ ਪੁੱਜਦਾ ਕਰ ਦੇਣ। ਲੌਂਗੋ ਵਾਲੀਏ ਬਬਲੀ ਰੰਧਾਵੇ ਵੱਲੋਂ, ਮੋਹਣਾ ਵੱਲੋਂ ਮਾਨ ਸਨਮਾਨ। ਆਓ ਇੱਕ ਪਾਸੇ ਬੁਲਟ। ਤੇ ਯਾਰ ਮੁੰਡੇ ਦਾ ਪੂਰਾ ਨਾਂ ਦੱਸੋ, ਮੀਂਗਣ ਨਾਂ ਮੈਨੂੰ ਨਹੀਂ ਵਧੀਆ ਜਿਹਾ ਲੱਗਦਾ।
ਇਹ ਹਰਵਿੰਦਰ ਸਿੰਘ।
ਹਰਵਿੰਦਰ ਸਿੰਘ ਨਾਮ ਹੈ। ਆ ਪਿੰਡਾਂ ਵਾਲੇ ਨਾਂ ਪਤਾ ਨਹੀਂ ਕਿਹੋ ਜਿਹੇ ਰੱਖ ਦਿੰਦੇ ਐ। ਔਰ ਦੇਖੋ ਹਰਵਿੰਦਰ ਕਿੰਨਾ ਸੋਹਣਾ ਨਾਂ ਹੈ ਤੇ ਮੀਂਗਣ ਕਹਿ ਕੇ ਜਮਾਂ ਹੀ ਜਖਣਾ ਜੀ ਵੱਢ ਦਿੰਦਾ ਅਗਲਾ। ਇਹਨੂੰ ਹਰਵਿੰਦਰ ਆਖਿਆ ਕਰੋ ਮੇਰੇ ਮਿੱਤਰੋ। ਚਲੋ ਛੋਟੇ ਹੁੰਦਿਆਂ ਦਾ ਨਾਂ ਚੱਲ ਜਾਂਦਾ ਹੈ, ਪਰ ਜਦੋਂ ਨਾਂ ਪ੍ਰਸਿੱਧ ਹੋ ਜਾਣ, ਆਓ ਫਿਰ ਤੇ ਸਾਡਾ ਫਰਜ਼ ਬਣਦਾ ਹੈ ਸਤਿਕਾਰ ਨਾਲ ਬੁਲਾਉਣ ਦਾ। ਆਓ ਸਾਹਮਣੇ ਕਬੱਡੀ ਸ਼ਾਜੀ ਦੀ, ਜਾਫੀ ਚਾਰ ਮੇਰੇ ਮਿੱਤਰੋ।
ਹੁਣ ਕੌਣ ਲਾਊ ਤਕੜਾ ਜੱਫਾ? ਇੱਕ ਪਾਸੇ ਮੈਨੂੰ ਲੱਗਦਾ ਵੀ ਗੈਰੀ ਨੇ ਕੋਸ਼ਿਸ਼ ਕੀਤੀ ਹੈ ਤੇ ਪੁਆਇੰਟ ਜਿਹੜਾ ਹੈ ਉਹ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਗੈਰੀ ਨੇ ਕੋਸ਼ਿਸ਼ ਕੀਤੀ ਹੈ।
ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਕਹਿੰਦੇ ਗੁਰਦਾਸ ਆ ਗਿਆ ਬਾਕੀਪੁਰੀਆ। ਆਹ ਕਬੱਡੀ ਪਾਉਂਦਾ ਨੌਜਵਾਨ, ਕਹਿੰਦੇ ਮਾਝੇ ਦਾ ਖਿਡਾਰੀ ਹੈ। ਚਾਰ ਸਟਾਪਰ ਰੇ ਵੇਖਣਾ ਵੀ ਸੰਗਰੂਰ ਦੀ ਟੀਮ ਦੇ ਆਹ ਬੱਲੇ ਬੱਲੇ ਕਰਵਾਉਂਦੇ ਆ ਜਖੇਪਲ ਵਾਲਿਓ। ਆਹ ਕਹਿੰਦੇ ਪ੍ਰਤਾਪ ਆ ਕੜਿਆਣੇ ਦੀ ਧਰਤੀ ਦਾ, ਆਹ ਬੱਲੇ ਬੱਲੇ ਕਰਵਾਉਂਦਾ ਖੇਡ ਮੈਦਾਨ ਦੇ ਵਿੱਚ। ਵਾਹ ਓਏ ਪ੍ਰਤਾਪ ਨੌਜਵਾਨ ਹੈ, ਪਰ ਨੰਬਰ ਕਹਿੰਦੇ ਗੁਰਦਾਸ ਬਾਕੀਪੁਰੀ ਆਪਣੀ ਟੀਮ ਦੇ ਲਈ ਨੰਬਰ ਜੋੜ ਰਿਹਾ ਹੈ।
ਇਟਲੀ ਦੇ ਮੇਲੇ ਦਾ ਬੈਸਟ ਰੇਡਰ ਰਿਹਾ ਗੁਰਦਾਸ। 29 ਤਰੀਕ ਨੂੰ ਇਹਦੇ ਪਿੰਡ ਵੱਡਾ ਮਾਨ ਸਨਮਾਨ ਬੁਲਟ ਦੇ ਨਾਲ ਕਰਨਾ ਹੈ। 29 ਤਰੀਕ ਨੂੰ ਵੱਡਾ ਖੇਡ ਮੇਲਾ ਹੋਵੇਗਾ ਬਾਕੀਪੁਰ ਦੇ ਵਿੱਚ। ਆਹ ਨੌਜਵਾਨ ਰਿਸ਼ੀਆਂ ਮੁਨੀਆਂ ਦੀ ਧਰਤੀ ਦਾ, ਹਰਿਆਣੇ ਦੇ ਵਿੱਚ ਕਹਿੰਦੇ ਕੈਲਰਮ ਪਿੰਡ ਮੇਰੇ ਮਿੱਤਰੋ। ਔਰ ਦੂਜੇ ਪਾਸੇ ਚਿਰਾਗਦੀਨ ਕਰਦਾ ਕੋਸ਼ਿਸ਼, ਪਰ ਕੈਲਰਮ ਵਾਲੇ ਰਵੀ ਦੇ ਵਿੱਚ ਪ੍ਰਮੋਟਰ ਤੇ ਦਰਸ਼ਕ ਗੱਲਾਂ ਕਰਦੇ ਆ ਵੀ ਬਾਹਲੀ ਜਾਨ ਹੈ ਮੇਰੇ ਮਿੱਤਰੋ, ਐਨ ਪੂਰੀ ਤਿਆਰੀ ਦੇ ਨਾਲ ਖੇਡਦਾ ਕੈਲਰਮ ਵਾਲਾ ਰਵੀ। ਆ ਹਰਮਨ ਬੁਲਟ ਆ, ਆ ਤਰਸੇਮ ਸਿੰਘ ਭੰਡਾਲ ਦਾ ਪੋਤਾ, ਇਹ ਦੁਨੀਆ ਦਾ ਟੌਪਰ ਆ। ਆਓ ਇਸ ਨੌਜਵਾਨ ਦਾ ਕੱਦ ਬੇਸ਼ੱਕ ਛੋਟਾ, ਪਰ ਕਹਿੰਦੇ ਖਰੇ ਖਰਿਆਂ ਤੋਂ ਨਹੀਂ ਲੋਟ ਆਉਂਦਾ, ਖਰੇ ਖਰਿਆਂ ਤੋਂ ਨਹੀਂ ਲੋਟ ਆਉਂਦਾ। ਇੱਕ ਪਾਸੇ ਕੜਿਆਣੇ ਵਾਲਾ ਪ੍ਰਤਾਪ ਔਰ ਦੂਜੇ ਪਾਸੇ ਹਰਮਨ ਬੁਲਟ ਕਪੂਰਥਲਾ ਤੇ ਲੁਧਿਆਣੇ ਦੀ ਟੱਕਰ ਹੈ। ਪੁਆਇੰਟ ਜਿਹੜਾ ਰੇਡਰ ਦਾ।
ਆਓ ਟੱਕਰ ਕਹਿੰਦੇ ਇਸ ਵੇਲੇ ਕਪੂਰਥਲੀਆ ਜੋੜ ਗਿਆ ਆਪਣੀ ਟੀਮ ਦੇ ਲਈ। ਉਧਰ ਕਹਿੰਦੇ ਜੇਕੀ ਸਾਡਾ ਵੀਰ ਜਰਮਨ ਵਾਲਾ ਐਨ ਕਹਿੰਦੇ ਵੱਡੇ ਮਾਣ ਕਰ ਰਹੇ ਆ। ਇਧਰ ਕਹਿੰਦੇ ਹਰਿੰਦਰ ਦੀ ਜੱਫੇ ਦੇ ਉੱਤੇ ਤੇ ਮੀਣੇ ਦੇ ਜੱਫੇ ਦੇ ਉੱਤੇ ਗੱਲਾਂ ਵੱਡੀਆਂ ਕਹਿੰਦੇ। ਆਹ ਜਰਮਨ ਬੈਠਾ ਖੁਸ਼ਦੀਪ ਦਾ ਵੀਰ, ਯਾਰੀ ਆ ਕਹਿੰਦੇ ਸਾਡੇ ਨਾਲ। ਪਰ ਸਾਹਮਣੇ ਇਸ ਵੇਲੇ ਵੇਖਣਾ ਵੀ ਫਰਿਆਦ ਦਾ ਵੀਰ ਇਹ ਆ ਸ਼ਕਰਪੁਰੀਆ ਸ਼ਾਜੀ ਤੇ ਟੱਕਰ ਕਹਿੰਦੇ ਆਓ ਚਿਰਾਗਦੀਨ ਮਈਆ ਵਾਲੇ ਦੇ ਨਾਲ ਹੋ ਗਈ ਆ ਪੰਜਾਬੀ ਵੀਰੋ। ਆਓ ਸਾਹਮਣੇ ਵੇਖਣਾ ਵੀ ਫਰਿਆਦ ਦਾ ਵੀਰ
ਸ਼ਾਜੀ, ਸ਼ਾਜੀ ਨੰਬਰ ਲੈ ਗਿਆ।
ਨੰਬਰ ਲੈ ਕੇ ਆਇਆ।
ਬਬਲੀ ਰੰਧਾਵਾ ਜੀ ਕਹਿੰਦੇ ਵੀ ਦੋ ਰੇਡਾਂ 1100 ਦੀਆਂ ਪਵਾ ਦਿਓ USA ਤੋਂ। ਉਧਰ ਦੀਦਾਰ, ਭਿੰਦਾ ਤੇ ਬਿੱਲਾ ਕਹਿੰਦੇ ਵੀ 1100 ਰਵੀ ਕੈਲਰਮ ਦੀਆਂ ਦੋ ਕਬੱਡੀਆਂ ਦਾ ਮੇਰੇ ਮਿੱਤਰੋ, ਦੋ ਕਬੱਡੀਆਂ ਦਾ। ਬਿੱਲਾ ਸਾਡਾ ਵੀਰ ਨਾਲ ਦੀਦਾਰ ਹੋਣੀਂ ਆਸਟ੍ਰੇਲੀਆ ਤੋਂ ਹੈ ਔਰ ਭਿੰਦਾ USA ਤੋਂ। ਅੱਜ ਦੇ ਮੇਲੇ ਦੇ ਲਈ ਭਰਾਵਾਂ ਦੇ ਵੱਡੇ ਸਹਿਯੋਗ ਨੇ। ਰਵੀ ਕੈਲਰਮ ਦੀ ਰੇਡ 1100 ਲੱਗ ਗਿਆ ਮੇਰੇ ਮਿੱਤਰੋ। 11 1100 ਇੱਕ ਇੱਕ ਨੰਬਰ ਦਾ ਜਿਹੜਾ ਦਿੱਤਾ ਜਾ ਰਿਹਾ ਹੈ। ਬਹੁਤ ਵੱਡੇ ਪੱਧਰ ਦਾ ਮੈਚ ਖੇਡਿਆ ਜਾ ਰਿਹਾ ਹੈ। ਜਿਹੜੇ ਵੀਰ ਖੜੇ ਨੇ ਉਹ ਇੱਕ ਸਾਈਡ ਤੇ ਹੋ ਕੇ ਬੈਠ ਜਾਣ। ਹੁਣ ਵੇਖਾਂਗੇ ਜਖੇਪਲੀਏ ਮੀਣੇ ਦਾ ਜੱਫਾ, ਹੁਸਨ ਦਾ ਜੱਫਾ। ਇੱਕ ਪਾਸੇ ਰਵੀ ਔਰ ਦੂਜੇ ਪਾਸੇ ਨੰਬਰ ਜਖੇਪਲ ਦਾ।
ਦੂਜੇ ਪਾਸੇ ਮੀਣਾ ਤੇ ਨੰਬਰ ਰੇਡਰ ਦਾ, ਨੰਬਰ ਦੀਦਾਰ ਦੀ ਟੀਮ ਦਾ, ਭਿੰਦੇ ਦੀ ਟੀਮ ਦਾ, ਨੰਬਰ ਕਹਿੰਦੇ ਰਾਜੀ ਆਸਟ੍ਰੇਲੀਆ ਦੀ ਟੀਮ ਦਾ ਮੇਰੇ ਵੀਰੋ।
ਲਖਵਿੰਦਰ ਜਵੰਦੇ ਵੱਲੋਂ ਕਾਲੇ ਦਾ ਜੱਫਾ 1100 ਦਾ ਹੋਵੇਗਾ। ਲਖਵਿੰਦਰ ਜਵੰਦੇ ਵੱਲੋਂ ਕਾਲੇ ਦਾ ਜੱਫਾ 1100 ਦਾ ਹੋਵੇਗਾ। ਬੁਲਟ ਆ ਗਿਆ ਖੀਰਾ ਵਾਲੀਆ, ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਵੀਰੋ। ਆਹ ਚਾਰ ਸਟਾਪਰ ਨੇ ਕਹਿੰਦੇ ਤੇ ਚਾਰੇ।
ਹਰਮਨ, ਹਰਮਨ, ਹਰਮਨ ਬੁਲਟ, ਹਰਮਨ ਬੁਲਟ ਦੀ ਰੇਡ ਔਰ ਦੂਜੇ ਪਾਸੇ ਜਾਫੀ ਦੀ ਕੋਸ਼ਿਸ਼, ਲੱਗੂ ਸਿਰੇ ਦਾ ਜੱਫਾ ਕਿ ਨਹੀਂ? ਗੱਲ ਸਮੇਂ ਦੀ, ਵੱਜਦੇ ਧੱਕੇ ਤੇ ਪੁਆਇੰਟ ਜਿਹੜਾ ਹੈ ਉਹ ਰੇਡਰ ਦੇ ਹਿੱਸੇ ਜਾ ਜੁੜਿਆ। ਪੁਆਇੰਟ ਜਿਹੜਾ ਧਾਵੀ ਦਾ ਹੈ। ਬਈ ਦਰਸ਼ਕ ਵੀਰੋ, ਮੈਚ ਕਿੱਦਾਂ ਲੱਗ ਰਿਹਾ ਫਿਰ ਇੱਕ ਵਾਰੀ ਦੱਸਿਓ ਯਾਰ। ਨਜ਼ਾਰਾ ਵੱਖਰਾ ਹੈ। ਮਨੀ ਬਿੱਲਾ ਵੀਰਾਂ ਨੂੰ ਕਰਦੇ ਬੇਨਤੀ, ਜਿਹੜੇ ਖੜੇ ਨੇ ਉਹ ਇੱਕ ਸਾਈਡ ਤੇ ਹੋ ਕੇ ਬੈਠ ਜਾਣ। ਕੈਲਰਮ ਵਾਲਾ ਰਵੀ ਆ ਗਿਆ। ਆਹ ਧਨੰਤਰ ਹੈ ਦੁਨੀਆ ਦੇ ਵਿੱਚ, ਕਹਿੰਦੇ ਨਾਂ ਚੱਲਦਾ ਹੈ। ਵੱਖੋ ਵੱਖਰੀਆਂ ਕਲੱਬਾਂ ਇਹਦੇ ਨੌਜਵਾਨ ਦੇ ਮਗਰ ਨੇ ਵੀ ਸਾਡੇ ਵੱਲੋਂ ਖੇਡੇ, ਪਰ ਵੇਖਦਾ ਵੀ ਕੈਲਰਮ ਵਾਲਾ ਰਵੀ ਯੂਰਪ ਤੋਂ ਬਾਅਦ ਕੈਨੇਡਾ ਵੀ ਸਿਰਾ ਕਰਵਾਇਆ ਹੈ ਔਰ ਆਪਣੀ ਖੇਡ ਦੇ ਜ਼ਰੀਏ ਲੋਕਾਂ ਦੇ ਮੇਰੇ ਮਿੱਤਰੋ ਦਿਲ ਜਿੱਤ ਆਇਆ ਹੈ। ਮਨੀ ਕੈਨੇਡਾ ਵੱਲੋਂ ਹਜ਼ਾਰ ਹਜ਼ਾਰ ਰੁਪਇਆ ਦੋਨੋਂ ਪਾਸਿਓਂ, ਜਿਹੜਾ ਵੀ ਜਾਫੀ ਜੱਫਾ ਲਾਵੇ ਉਹ ਸਾਡੇ ਵੱਲੋਂ ਮਨੀ ਕਹਿੰਦਾ ਵੀ ਮਾਨ ਸਨਮਾਨ ਕੀਤੇ ਜਾਣਗੇ।
ਸਾਡਾ ਯਾਰੀ ਜਰਮਨ ਵਾਲਾ ਕਹਿੰਦਾ ਵੀ ਮੀਣੇ ਦਾ ਜੱਫਾ ਤੇ ਇਧਰ ਹਰਿੰਦਰ ਦਾ ਜੱਫਾ ਕਹਿੰਦੇ ਮੇਰੇ ਵੀਰੋ ਐਨ 5-500 ਦਾ ਹੋਣਾ ਹੈ। ਪਰ ਸਾਹਮਣੇ ਗੁਰਦਾਸ ਬਾਕੀਪੁਰੀਆ ਪਾਉਂਦਾ ਕਬੱਡੀ, ਆਹ ਦੂਜੇ ਪਾਸੇ ਜਖੇਪਲੀਆ ਟਰਾਈ ਕਰ ਰਿਹਾ ਹੈ। ਇਹ ਸੋਨੀ ਹੈ ਕਹਿੰਦੇ ਨੌਜਵਾਨ, ਪਰ ਨੰਬਰ ਰੇਡਰ ਦੇ ਲਈ ਜਾ ਜੁੜਿਆ। ਆਓ ਸਾਹਮਣੇ ਸ਼ਹਿਜ਼ਾਦ ਆ ਗਿਆ। ਇਹ ਸਾਹਮਣੇ ਕਬੱਡੀ ਪਾਉਣ ਦੇ ਲਈ ਤਿਆਰ ਹੈ। ਬੱਲੇ ਬੱਲੇ ਕਰਵਾਉਂਦਾ ਮੁੰਡਾ ਕਿ ਕੁੱਲੀ ਨੀ ਫਕੀਰ ਦੀ ਵਿੱਚੋਂ ਅੱਲਾਹੂ ਦਾ ਬਾਜਾ ਵੇ। ਆਓ ਸਾਹਮਣੇ ਵੇਖਣਾ ਵੀ ਕਹਿੰਦੇ ਕਬੱਡੀ ਪਾ ਦਿੱਤੀ ਹੈ ਫਰਿਆਦ ਦਾ ਵੀਰ, ਆ ਮਲੂਕ ਦਾ ਵੀਰ ਕਹਿੰਦੇ ਸ਼ਹਿਜ਼ਾਦ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਕਬੱਡੀ ਵਾਲੇ ਸ਼ਾਜੀ ਸ਼ਾਜੀ ਕਹਿ ਕੇ ਬੁਲਾਉਂਦੇ ਆ। ਚਾਰ ਸਟਾਪਰਾਂ ਦੇ ਵਿੱਚੋਂ ਆਓ ਸਾਹਮਣੇ ਮੀਣਾ ਕਰਦਾ ਟਰਾਈ, ਲੱਗਿਆ ਜ਼ੋਰ, ਖੱਬੇ ਸੱਜੇ ਘੇਰੀ, ਆਓ ਡਾਜ ਤੇ ਨੰਬਰ ਰੇਡਰ ਦੇ ਲਈ ਜਾ ਜੁੜਿਆ। ਕਾਲਾ ਕੱਪੜੇ ਵਾਲਾ ਕਹਿੰਦਾ ਮੀਣੇ ਦਾ ਜੱਫਾ ਵੀ 1100 ਦਾ ਹੋਣਾ ਮੇਰੇ ਵੀਰੋ, 2100 ਦਾ, 2100 ਦਾ ਜੱਫਾ ਹੋਵੇਗਾ ਕਾਲੇ ਕੱਪੜੇ ਵਾਲੇ ਵੱਲੋਂ।
ਜੱਫਾ ਮੈਨੂੰ ਲੱਗਦਾ ਹਜੇ ਤੱਕ ਦੋਨੇ ਪਾਸੇ ਨਹੀਂ ਲੱਗਿਆ ਹੈ। ਜਦੋਂ ਲੱਗੂ ਤੇ ਸਾਰਾ ਜਖੇਪਲ ਨੱਚੂ, ਜਦੋਂ ਲੱਗੂ ਤੇ ਦੁਨੀਆ ਨੂੰ ਪਤਾ ਲੱਗੂ ਵੀ ਜੱਫਾ ਲੱਗ ਗਿਆ। ਜਦੋਂ ਲੱਗੂ ਤੇ ਪਤਾ ਲੱਗੂ। ਇੱਕ ਪਾਸੇ ਗੁਰਦਾਸ ਤੇ ਦੂਜੇ ਪਾਸੇ ਹਰਵਿੰਦਰ ਸਿੰਘ ਜਖੇਪਲੀਆ ਕੋਸ਼ਿਸ਼ ਕਰਦਾ ਹੈ ਤੇ ਪੁਆਇੰਟ ਜਿਹੜਾ ਗੁਰਦਾਸ। ਵੀਰੇ ਬੈਠ ਜਾਓ ਯਾਰ, ਮੇਰਾ ਭਰਾ ਬਣ ਕੇ। ਦੇਖੋ ਮੈਂ ਬਾਰ-ਬਾਰ ਬੋਲਦਾ ਚੰਗਾ ਨਹੀਂ ਲੱਗਦਾ, ਲਾਈਵ ਦੁਨੀਆ ਜੁੜੀ ਹੈ, ਫਿਰ ਅਗਲਾ ਕਹਿੰਦਾ ਰੁਪਿੰਦਰ ਬਾਰ-ਬਾਰ ਇੱਕੋ ਗੱਲ ਨੂੰ ਦੱਬੀ ਤੁਰਿਆ ਹੁੰਦਾ ਹੈ। ਪਰ ਮੈਨੂੰ ਉਹਨਾਂ ਲੋਕਾਂ ਦਾ ਖਿਆਲ ਹੈ ਜਿਹੜੇ ਉਹ ਬਾਹਰ ਖੜੇ ਕਬੱਡੀ ਦੇਖਦੇ ਆ, ਤੁਸੀਂ ਵਿਚਾਲੇ ਕੰਧ ਕੱਢ ਕੇ ਖੜ ਜਾਂਦੇ ਹੋ, ਫਿਰ ਦੁਨੀਆ ਦਾ ਸਵਾਦ ਖਤਮ ਹੋ ਜਾਂਦਾ ਹੈ। ਆਓ ਸਾਹਮਣੇ ਵੇਖਣਾ ਵੀ ਕਬੱਡੀ ਖੇਡ ਮੈਦਾਨ ਦੇ ਵਿੱਚ ਨੌਜਵਾਨ ਗੱਭਰੂ ਰਵੀ, ਕੈਲਰਮ ਵਾਲਾ ਰਵੀ।
ਕੈਲਰਮ ਵਾਲਾ ਰਵੀ ਨੰਬਰ ਲੈ ਕੇ ਆਇਆ, ਆਪਣੀ ਟੀਮ ਦੇ ਲਈ ਅੰਕ ਦਾ ਵਾਧਾ ਕਰਦਾ ਹੋਇਆ। ਆਓ ਸਾਹਮਣੇ ਵੇਖਣਾ ਵੀ ਕਹਿੰਦੇ ਹਰਮਨ ਬੁਲਟ ਆ ਗਿਆ, ਖੀਰਾ ਵਾਲੀਆ ਕਪੂਰਥਲੀਆ ਨੌਜਵਾਨ ਕਬੱਡੀ ਪਾਉਂਦਾ ਆਇਆ। ਵਾਲਾਂ ਦਾ ਸਟਾਈਲ ਵੀ ਵੇਖੋ ਮੁੰਡੇ ਦਾ, ਟੋਰ ਵੀ ਵੇਖੋ, ਅੰਦਾਜ਼ ਵੀ ਵੇਖੋ, ਸਰੀਰ ਵੀ ਵੇਖੋ, ਉਹ ਇਹਦੀ ਖੇਡ ਵੇਖੋ।
ਵੇਖੋ, ਵੱਜਦੇ ਧੱਕੇ ਵੇਖੋ ਗਰਾਊਂਡ ਦੇ ਵਿੱਚ ਤੇ ਨੰਬਰ ਰੇਡਰ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਆਇਆ ਹੈ। ਐਨ ਕਹਿੰਦੇ ਜੈਰੀ ਜਰਮਨ ਵਾਲਾ ਸਾਡਾ ਯਾਰ ਦੋਨੇ ਟੀਮਾਂ ਦੇ ਲਈ ਕਹਿੰਦੇ ਐਨ ਇਧਰੋਂ ਮੀਨਾ ਖੇਡ ਰਿਹਾ, ਇਧਰੋਂ ਹਰਿੰਦਰ ਖੇਡ ਰਿਹਾ ਹੈ। ਵੱਡੇ ਪ੍ਰਾਈਜ਼ ਦੇ ਰਿਹਾ ਹੈ, ਵੱਡੇ ਸਤਿਕਾਰ ਦੇ ਰਿਹਾ ਹੈ। ਮਾਣ ਹੈ ਸਾਡੀ ਜ਼ਿੰਦਗੀ ਦਾ। ਇਧਰ ਭਿੰਦਾ ਸਾਡਾ ਵੀਰ USA ਵਾਲਾ ਕਹਿੰਦਾ ਵੀ ਜਿਹੜਾ ਮਰਜ਼ੀ ਜਾਫੀ ਜੱਫਾ ਲਾ ਦੇ, 1500 ਦੇ ਦਾਂਗੇ।
ਸ਼ਾਜੀ।
ਰੁਪਿੰਦਰ ਜੀ, ਚੱਕੋ ਮਾਈਕ ਤੇ ਕਰੋ ਗੱਲ।
ਸ਼ਾਜੀ ਦੀ ਕਬੱਡੀ ਹੈ। ਬਬਲੀ ਰੰਧਾਵਾ ਜੀ ਵੱਲੋਂ 1100 ਲੱਗਿਆ, ਦੂਜੀ ਲਾਸਟ ਹੈ। ਆਓ ਪੈਂਦੀ ਰੇਡ ਤੇ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ ਹੈ। ਪੁਆਇੰਟ ਜਿਹੜਾ ਹੈ ਸ਼ਾਜੀ ਆਪਣੀ ਟੀਮ ਦੇ ਲਈ ਜੋੜ ਗਿਆ। 14-14 ਨੰਬਰ ਨੇ। ਕੀ ਖਿਆਲ ਆ ਜਖੇਪਲ ਵਾਲਿਓ, ਕੌਣ ਜਿੱਤੂ ਫਿਰ? ਹੁਣ ਤੇ ਪਤਾ ਹੀ ਆ ਵੀ ਜਖੇਪਲ ਹੀ ਜਿੱਤੂ, ਜਿਹੜਾ ਮਰਜੀ ਇਸ ਮੈਚ ਦਾ ਜੇਤੂ ਆ, ਪਰ ਜਿੱਤੂ ਜਖੇਪਲ। ਟੀਮਾਂ ਦੋ ਬਣੀਆਂ ਹੋਈਆਂ ਨੇ ਔਰ ਜੇ ਕਿਤੇ ਇੱਕ ਟੀਮ ਬਣ ਕੇ ਖੇਡੇ, ਐਨ ਸਿਰੇ ਦੀ ਟੀਮ ਬਣੇ ਮੇਰੇ ਮਿੱਤਰੋ, ਪਰ ਦੋ ਟੀਮਾਂ ਦੇ ਵਿੱਚ ਜਿਹੜੇ ਨਵੇਂ ਖਿਡਾਰੀ ਵੀ ਹੁੰਦੇ ਆ, ਉਹਨਾਂ ਨੂੰ ਮੌਕਾ ਮਿਲ ਜਾਂਦਾ ਹੈ ਔਰ ਉਹ ਵੀ ਅੱਗੇ ਆ ਜਾਂਦੇ ਆ।
ਜਗੇਸ਼ ਬਾਈ ਕਹਿੰਦਾ ਤੇ ਖੁਸ਼ਦੀਪ ਕਹਿੰਦਾ ਵੀ ਜੇ ਸੋਨੀ ਪੰਡਤ ਜੱਫਾ ਲਾ ਦੇ, 1100 ਦਿੱਤਾ ਜਾਣਾ ਹੈ। ਸੋਨੀ ਪੰਡਤ ਦਾ ਜੱਫਾ 1100 ਦਾ ਹੋਵੇਗਾ। ਜਗੇਸ਼ ਤੇ ਖੁਸ਼ਦੀਪ ਵੱਲੋਂ ਐਨ ਵੱਡੇ ਮਾਣ ਹੋਣਗੇ ਮੇਰੇ ਵੀਰੋ। ਅੱਜ ਬਿੱਟੂ ਰੈਂਡੀ ਦਾ ਮੇਲਾ ਚੱਲਦਾ ਹੈ। ਸਾਡੇ ਵੀਰ ਕਹਿੰਦੇ ਗੋਬਿੰਦੇ ਹੁਣਾਂ ਦਾ ਮੇਲਾ, ਆਓ ਸਾਡੇ ਕਹਿੰਦੇ ਇੰਦਰ ਬਾਈ ਹੁਣਾਂ ਦਾ ਮੇਲਾ, ਦੀਪ ਹੁਣਾਂ ਦਾ ਮੇਲਾ, ਸਾਡੇ ਭਰਾਵਾਂ ਦਾ ਮੇਲਾ ਚੱਲਦਾ ਹੈ। ਅੱਜ ਕਹਿੰਦੇ ਜਖੇਪਲ ਦੇ ਵਿੱਚ ਹੱਲਾ ਗੁੱਲਾ ਹੋਇਆ ਪਿਆ ਹੈ। ਦੁਨੀਆ ਦੇ ਸਟਾਰ ਖੇਡ ਰਹੇ ਆ। ਆਓ ਸਾਹਮਣੇ ਵੇਖਣਾ ਵੀ ਰਵੀ ਕੈਲਰਮ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਵੱਧ ਗਿਆ। ਚਾਰ ਜਾਫੀ ਨੇ। ਆਓ ਸਾਹਮਣੇ ਮੀਣਾ ਜਖੇਪਲ ਪਿੰਡ ਵਾਲਾ ਕਰਦਾ ਕਮਾਲ, ਫੜਦਾ ਗਿੱਟ, ਪਰ ਨੰਬਰ ਕਹਿੰਦੇ ਰਵੀ ਕੈਲਰਮ ਦੀ ਧਰਤੀ ਦਾ।
ਮੀਣੇ ਦੀ ਫੜਾਈ ਵੀ ਸਿਰੇ ਦੀ ਹੈ, ਮੀਣੇ ਦੀ ਫੜਾਈ ਸਿਰੇ ਦੀ ਹੈ ਮੇਰੇ ਮਿੱਤਰੋ। ਅਗਲੀ ਕਬੱਡੀ ਗੁਰਦਾਸ, ਸਵਰਗੀ ਗੁਰਸਹਿਬ ਸਿੰਘ ਦਾ ਪੁੱਤਰ, ਬਾਕੀਪੁਰ ਪਿੰਡ ਮੇਰੇ ਮਿੱਤਰੋ, ਮਾਣੋ ਚਾਹ ਦੇ ਲਾਗੇ ਕਰਕੇ ਪੈਂਦਾ ਹੈ। ਆਓ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪੈਂਦਾ ਹੈ। ਆਹ ਨੌਜਵਾਨ ਯੂਰਪ ਤਕੜਾ ਖੇਡਿਆ, ਪਿਛਲੇ ਸਾਲ ਕੈਨੇਡਾ ਸਿਰੇ ਦਾ ਖੇਡ ਆਇਆ, ਪਰ ਸਾਹਮਣੇ ਪ੍ਰਤਾਪ ਕੜਿਆਣੇ ਦਾ ਲਾਉਂਦਾ ਜੱਫਾ ਟਿਕਾਣੇ ਦਾ। ਇਹ ਆ ਪ੍ਰਤਾਪ ਕੜਿਆਣੇ ਦਾ। ਉਹ ਜਖੇਪਲ ਵਾਲਿਓ, ਕੀ ਹਾਲ ਚਾਲ ਆ? ਧੰਨਵਾਦ ਹੈ ਖੇਡ ਕਬੱਡੀ ਨੂੰ ਪਿਆਰ ਕਰਨ ਵਾਲਿਓ, ਤੁਸੀਂ ਸਤਿਕਾਰ ਬਖਸ਼ਦੇ ਹੋ ਇਹਨਾਂ ਕਬੱਡੀ ਦੇ ਖਿਡਾਰੀਆਂ ਨੂੰ। ਸ਼ਾਜੀ ਜਦੋਂ ਵਰਲਡ ਕੱਪ ਤੇ ਗਿਆ ਤੇ ਇਹਦਾ ਕੋਈ ਇਰਾਦਾ ਨਹੀਂ ਸੀ ਖੇਡਣ ਦਾ। ਫਰਿਆਦ ਨੇ ਆਖਿਆ ਵੀ ਖੇਡਣਾ ਪੈਣਾ ਹੈ। ਪੂਰੇ ਦਿਨ ਦੇ ਵਿੱਚ ਪਾ ਪਾ ਕਬੱਡੀਆਂ ਮੁੰਡੇ ਨੇ ਸੁਰਿੰਦਰਾ, ਐਨ ਦਿਲ ਜਿੱਤ ਲਏ ਲੋਕਾਂ ਦੇ। ਕੈਨੇਡਾ ਕੱਪ ਦਾ ਬੈਸਟ ਬਣਿਆ ਹੈ। ਔਰ ਉਧਰ ਸੁਰਿੰਦਰ ਜਖੇਪਲ ਵੱਲੋਂ 500 ਪੁੱਜ ਗਿਆ ਪ੍ਰਤਾਪ ਕੜਿਆਣੇ ਦੇ ਲਈ। ਤੇ ਆ ਬਿੱਲੇ, ਗੋਬਿੰਦ ਬਿੱਲੇ ਵੱਲੋਂ, ਉਧਰ ਸਾਡੇ ਦੀਦਾਰ ਹੋਣਾਂ ਵੱਲੋਂ ਤੇ ਨਾਲ ਭਿੰਦੇ ਹੋਣਾਂ ਵੱਲੋਂ USA ਤੋਂ ਮੇਰੇ ਵੀਰੋ ਇਹ ਮਾਇਆ ਜਿਹੜੀ ਪੁੱਜੀ ਹੈ ਵੀਰੇ, ਬਾਅਦ ਚੋਂ ਫੜ ਕੇ ਲੈ ਜੀਂ। ਹਰਮਨ ਬੁਲਟ, ਕਬੱਡੀ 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 ਜਿੰਦਾਬਾਦ, ਕਬੱਡੀ ਜਿੰਦਾਬਾਦ, ਕਬੱਡੀ ਜਿੰਦਾਬਾਦ, ਕਬੱਡੀ ਜਿੰਦਾਬਾਦ। ਬਹੁਤ ਸਿਰੇ ਦਾ ਮੈਚ। ਜੈਲਦਾਰਾ ਆ ਜਾ ਫਿਰ, ਰਵੀ ਆ ਗਿਆ ਕੇਲਰਮ ਵਾਲਾ।
ਰਵੀ ਆ ਗਿਆ ਕੇਲਰਮ ਦੀ ਧਰਤੀ ਦਾ ਮੇਰੇ ਵੀਰੋ, ਕਬੱਡੀ ਪਾਉਂਦਾ ਖੇਡ ਮੈਦਾਨ ਦੇ ਵਿੱਚ। ਚਾਰ ਸਟਾਪਰ ਨੇ ਹੁਣ ਜਖੇਪਲ ਵਾਲੇ, ਆਹ ਮੀਣੇ ਦੀ ਟੀਮ ਦੇ ਖਿਡਾਰੀ ਚਾਰੇ ਕਹਿੰਦੇ ਸਿਰੇ ਰਿਹਾ, ਚਾਰੇ ਬੱਲੇ ਬੱਲੇ ਕਰਵਾਉਂਦੇ ਆ। ਮੀਣਾ ਜਖੇਪਲ ਵਾਲਾ ਆਹ ਫੜ ਗਿਆ ਗਿੱਟਾ, ਕਰਦਾ ਕਮਾਲ, ਬੱਲੇ ਬੱਲੇ ਕਰਵਾਉਂਦਾ ਰਵੀ ਕੈਲਰਮ ਵਾਲਾ। ਸਾਹਮਣੇ ਨੰਬਰ ਲੈ ਕੇ ਆ ਗਿਆ ਆਪਣੀ ਟੀਮ ਦੇ ਲਈ। ਰਵੀ ਕੈਲਰਮ ਵਾਲਾ ਹੱਸਦਾ ਹੈ ਵੀ ਬਾਕੀ ਮੁੰਡਾ ਗਿੱਟਾ ਕਹਿੰਦੇ ਦੋ ਤਿੰਨ ਵਾਰੀ ਇਹੀ ਲਗਾ ਲਾ ਗਿਆ ਮੇਰੇ ਵੀਰੋ, ਆਪਣੀ ਟੀਮ ਦੇ ਲਈ ਨੰਬਰ ਦਾ ਵਾਧਾ ਕਰਦਾ ਹੋਇਆ। ਰੇਡ ਕਹਿੰਦੇ ਬੁਲਟ ਦੀ ਹੈ। ਆਹ ਖੀਰਾਵਾਲ ਪਿੰਡ ਹੈ, ਜ਼ਿਲ੍ਹੇ ਕਪੂਰਥਲੇ ਦੀ ਧਰਤੀ ਹੈ। ਬਾਬੇ ਤਰਸੇਮ ਸਿੰਘ ਭੰਡਾਲ ਨੂੰ ਮਾਣ ਆਪਣੇ ਪੋਤੇ ਦੀ ਖੇਡ ਦੇ ਉੱਤੇ। ਆਓ ਸਾਹਮਣੇ ਧਾਵਾ ਬੋਲਦਾ ਹੋਇਆ ਚਾਰ ਸਟਾਪਰ, ਇੱਕ ਪਾਸੇ ਪ੍ਰਤਾਪ ਕੜਿਆਣੇ ਵਾਲਾ, ਜ਼ਿਲ੍ਹਾ ਲੁਧਿਆਣੇ ਵਾਲਾ। ਆਓ ਫੜ ਗਿਆ ਕਮਾਲ, ਏ ਬੱਲੇ, ਆਓ ਆਉਂਦਾ ਸਵਾਦ, ਆਓ ਮੁੰਡਾ।
ਬੱਲੇ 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 ਬੱਲੇ, ਪ੍ਰਤਾਪ, ਪ੍ਰਤਾਪ ਮੇਲਾ ਲੁੱਟ ਗਿਆ ਹੈ, ਪ੍ਰਤਾਪ ਮੇਲਾ।
ਮੈਚ।
ਓ ਜਖੇਪਲ ਵਾਲਿਓ, ਪ੍ਰਤਾਪ ਦਾ ਜੱਫਾ ਕਿਵੇਂ ਲੱਗਿਆ?
ਉਧਰ ਦੀਦਾਰ ਆਸਟ੍ਰੇਲੀਆ, ਭਿੰਦਾ USA ਤੇ ਰਾਜੀ ਆਸਟ੍ਰੇਲੀਆ ਵੱਲੋਂ 1100 ਫੜ ਗੋਬਿੰਦੇ ਤੋਂ ਨੌਜਵਾਨ।
16.5 ਨੰਬਰ ਨੇ ਜਖੇਪਲ ਮੀਣੇ ਦੀ ਕਲੱਬ ਦੇ ਤੇ 19 ਨੰਬਰ ਨੇ ਜਖੇਪਲ ਹਰਵਿੰਦਰ ਸਿੰਘ ਮੀਂਗਣ ਦੀ ਕਲੱਬ ਦੇ। ਹਰਵਿੰਦਰ ਮੀਂਗਣ ਵਾਲੀ ਜਖੇਪਲ ਹੈ ਜਿਹੜੀ, ਉਹ ਇਸ ਮੈਚ ਦੀ ਜੇਤੂ ਰਹੀ ਹੈ।
ਉਧਰ ਸੁਰਿੰਦਰ ਜਖੇਪਲ ਜੀ ਵੱਲੋਂ ਮੀਣੇ ਦੇ ਜੱਫੇ ਦੇ ਲਈ 500 ਦੇ ਮਾਣ ਨੇ, ਲਾਲੀ ਢਲੋਲੀ ਕੋਲ ਪਹੁੰਚ ਗਿਆ।
ਬਹੁਤ ਸਿਰੇ ਦਾ ਮੈਚ ਹੋਇਆ। ਪ੍ਰਤਾਪ ਕੜਿਆਣੇ ਦਾ ਕੁਝ ਸਨਮਾਨ ਸਾਡੇ ਕੋਲ ਹੈ, ਉਹ ਵੀਰ ਦੇ ਦੇਣਗੇ।
ਵਾਹ, ਮੈਚ ਸਿਰੇ ਦਾ ਖੇਡਿਆ ਗਿਆ ਮੇਰੇ ਵੀਰੋ। ਇਹ ਗਰਾਊਂਡ ਕਲੀਅਰ ਕਰ ਦਿਓ ਜੀ ਹੁਣ ਜਿਨ੍ਹਾਂ ਦੀ ਡਿਊਟੀ ਨੇ। ਖੁਸ਼ਦੀਪ ਬਾਈ ਹੁਣੀ ਕਹਿੰਦੇ, ਇੰਦਰ ਬਾਈ ਹੁਣੀ ਕਹਿੰਦੇ ਵੀ ਗਰਾਊਂਡ ਜਿਹੜਾ ਉਹ ਬਿਲਕੁਲ ਕਲੀਅਰ ਕਰ ਦਿਓ।
ਰਾਜਵੀਰ
ਆਸਟ੍ਰੇਲੀਆ ਨੂੰ ਮੁਬਾਰਕਾਂ ਨੇ, ਟੀਮ ਜਿੱਤ ਗਈ।
ਜੈਲਦਾਰ ਜੀ, ਰਾਜਵੀਰ ਲਾਲੂ ਯੂਕੇ, ਰਿੰਕੂ ਯੂਕੇ।